ਜਾਓ ਜਾਓ ਫਿਰ।
ਕਿਉਂ ਜਾਓ? ਉਹਨੇ ਪਬਲਿਕ ਆ, ਪੁੱਛੋ ਪਬਲਿਕ ਨੂੰ, ਪੁੱਛੋ। ਕਿਉਂ ਪੁੱਛੋ? ਪੁੱਛੋ ਪਬਲਿਕ ਨੂੰ। ਧੋਖੇ ਨਾਲ ਲਾਇਸੈਂਸ ਫੜਿਆ। ਹੁਣ ਵੀ ਕਹਿੰਦਾ ਵੀਰੇ ਸਟਾਰਟ ਕਰ ਲਾ, ਪਟਾਕਾ ਵੱਜ ਗਿਆ, ਅੱਗ ਲਾ ਦੂੰ।
ਉਹ ਏਰੀਆ
ਵੀਰੇ, ਪਟਾਕੇ ਦੀ ਗੱਲ ਹੋਈ ਆ, ਪਟਾਕਾ
ਬੜਾ ਕਰੋ ਟ੍ਰੇਨ ਤੇ ਕਰੋ।
ਆ ਜਾ। ਤੁਸੀਂ ਮੈਨੂੰ ਰੋਕਿਆ, ਤੁਸੀਂ ਮੈਨੂੰ ਰੋਕਿਆ।
ਆਹੋ, ਮੈਂ ਚਲਾਨ ਕੀਤਾ, ਚਲਾਨ ਕਰ ਆ ਚਲਾਨ ਕਰਿਆ।
ਵੀਰੇ, ਚਲਾਨ ਕਰ ਦੋ। ਧੋਖੇ ਨਾਲ ਚਲਾਨ ਕੀਤਾ।
ਰਸੀਦ ਲੈਣੀ ਤਾਂ ਲੈ ਲਾ, ਨਹੀਂ ਲੈਣੀ ਉਹਨੂੰ ਨਹੀਂ ਲੈਣੀ ਲੈ ਲਓ ਜੀ, ਥਾਣੇ ਲੈ ਲਓ।
ਮੈਂ ਰਸੀਦ ਕੀ ਕਰਨੀ ਆ? ਰਸੀਦ ਮੈਂ ਥਾਣੇ ਆ ਕੇ ਲਊਂਗਾ। ਅੱਜ ਨਿਆਜ਼ ਕੰਮ ਆ।
ਹਾਂ, ਠੀਕ ਹੈ ਸਰ, ਨਜਾਇਜ਼ ਹੈ, ਠੀਕ ਹੈ ਸਰ।
ਕੁਛ ਨਿਕੰਮੇ ਅਫਸਰਾਂ ਕਰਕੇ ਪੰਜਾਬ ਪੁਲਿਸ ਬਦਨਾਮ ਹੋ ਰਹੀ ਆ।
ਮੈਂ ਚਲਾਨ ਕਰਿਆ, ਰਸੀਦ ਲੈਣੀ ਚਾਹੁੰਦੇ ਲੈ ਲਓ।
ਮੈਂ ਪੰਜਾਬ ਪੁਲਿਸ ਨੂੰ ਮਾੜਾ ਨਹੀਂ ਕਹਿੰਦਾ ਵੀਰੇ, ਪਰ ਸਾਡੇ ਕੁਛ ਨਿਕੰਮੇ ਅਫਸਰਾਂ ਕਰਕੇ ਪੰਜਾਬ ਪੁਲਿਸ ਨਾਲ ਬਦਨਾਮ ਹੋ ਰਿਹਾ। ਸ਼੍ਰੀਮਾਨ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ, ਕੁਛ ਨਿਕੰਮੇ ਅਫਸਰਾਂ ਦਾ ਤਬਾਦਲਾ ਕੀਤਾ ਜਾਵੇ। ਮੈਂ ਚੜ੍ਹਦੀ ਕਲਾ ਸਪੋਰਟਸ ਕਲੱਬ ਲੁਧਿਆਣਾ ਦਾ ਗੈਰੀ ਬੋਪਰ ਹੈ, ਸੀਨੀਅਰ ਪੰਜਾਬ ਗੋਲਡ ਮੈਡਲਿਸਟ ਗੱਲ ਕਰ ਰਿਹਾ ਵੀਰੇ। ਔਰ ਸਾਡੀ ਵੀਰੇ ਲੁਧਿਆਣੇ ਦੇ ਵਿੱਚ ਇੱਕ ਸੇਵਾ ਚੱਲਦੀ ਆ ਪਿਛਲੇ ਦਸ ਸਾਲ ਤੋਂ। ਕਿਸੇ ਨੂੰ ਸ਼ਹਿਰ ਦੇ ਵਿੱਚ ਖੂਨ ਦੀ ਲੋੜ ਹੋਵੇ ਵੀਰੇ, ਸਾਨੂੰ ਫੋਨ ਕਰਦੇ ਆ। ਸਾਡਾ ਇੱਕ ਬੰਦਾ ਜਾ ਕੇ ਜਾ ਕੇ ਖੂਨਦਾਨ ਕਰਕੇ ਆਉਂਦਾ। ਦੱਸੋ ਫਿਰ ਅਸੀਂ ਹੁੱਲੜਬਾਜ਼ੀ ਕਰਾਂਗੇ? ਅਸੀਂ ਤਾਂ ਭੈਣਾਂ ਨੂੰ ਮਦਦ ਕਰਦੇ ਆ, ਲੋਕਾਂ ਨੂੰ ਫ੍ਰੀ ਕੰਮ ਤੇ ਲਵਾਉਂਦੇ ਆ ਵੀਰੇ। ਚੜ੍ਹਦੀ ਸਲੈਸ਼ ਕਲਾ ਸਲੈਸ਼ ਜੌਬਸ Instagram ਤੇ ਸਰਚ ਕਰ ਲਓ ਵੀਰੇ, ਲੋਕਾਂ ਨੂੰ ਫ੍ਰੀ ਕੰਮ ਤੇ ਲਵਾਉਂਦੇ ਆ। ਇੱਕ ਵੀ ਬੰਦਾ ਕਰੇ ਵੇ, ਲੁਧਿਆਣੇ ਸ਼ਹਿਰ ਦੇ ਵਿੱਚ ਅੱਧੀ ਤਨਖਾਹ ਲੈਂਦੇ ਆ, ਮੈਂ ਫ੍ਰੀ ਸੇਵਾ ਦਿੰਦਾ ਵੀਰੇ। ਪਹਿਲਾਂ ਮੇਰੇ ਤੇ ਕੈਮਰਾ ਲਾਓ। ਬਾਈ ਮਨ ਕਹਿੰਦਾ ਪੱਤਰਕਾਰ ਇਹਨੂੰ ਇੱਧਰ ਕਰ ਲੈ ਮਾੜਾ। ਪਬਲਿਕ ਹੀ ਦੱਸੂਗੀ, ਪਬਲਿਕ ਨੇ ਖੜਾ ਖੜਾ ਖੜਾ। ਨਾ ਨਾ ਨਾ, ਪਬਲਿਕ ਹੀ ਦੱਸੂਗੀ।
ਆਹ ਸਲਾਂਸਰ ਚੇਂਜ ਆਈ,
ਅੱਛਾ ਜੀ, ਠੀਕ ਆ ਜੀ, ਕਰੋ ਵੀਰੇ।
ਸਾਰਾ ਸਲਾਂਸਰ ਚੇਂਜ ਕੀਤਾ ਮੋਟਰਸਾਈਕਲ ਦਾ ਜੀ।
ਪਬਲਿਕ ਨੇ ਕੀ ਦੱਸਣਾ? ਹੁਣ ਮੇਰੀ ਸੁਣੋ ਵੀਰੇ, ਕੈਮਰਾ ਉੱਤੇ ਕਰੋ, ਇਹ ਤੇ ਕੈਮਰਾ ਮਾਰ ਦਿਓ।
ਲਾ ਯਾਰ, ਹੋਇਆ ਕੀ ਆ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਕੀ ਆ ਸਰ ਤੁਹਾਡਾ?
ਮੈਂ ਤੁਹਾਡਾ ਆਪਣਾ ਇੰਡੀਅਨ ਟ੍ਰੇਡ ਯੂਨੀਅਨ ਦਾ ਪ੍ਰੈਜ਼ੀਡੈਂਟ ਲੁਧਿਆਣਾ ਮੌਜੂਦਾ ਗੈਰੀ ਬੋਪਰ ਹੈ, ਗੈਰੀ ਸਿੱਧੂ ਬੋਲ ਰਿਹਾ ਵੀਰੇ। ਆ ਸਾਡੇ ਅਫਸਰ ਨੇ ਪੰਜਾਬ ਪੁਲਿਸ ਦੇ ਜਸਮੇਲ ਸਿੰਘ ਜੀ, ਇਹਨਾਂ ਨੇ ਮੈਨੂੰ ਰੋਕਿਆ। ਮੈਨੂੰ ਕਾਹਲੀ 'ਚ ਮੇਰੇ ਸਿਰ ਤੇ ਪੱਗ ਬੰਨੀ ਆ, ਹੈਲਮਟ ਦੀ ਕੋਈ ਲੋੜ ਨਹੀਂ, ਲਾਇਸੈਂਸ ਮੇਰੇ ਕੋਲੇ ਆ। ਸੱਚ ਬੋਲੂੰਗਾ ਵੀਰੇ, ਆਰਸੀ ਮੇਰੇ ਕੋਲ ਹੈ ਨਹੀਂ ਸੀ। ਮੈਂ ਕਿਹਾ ਭਾਜੀ ਆਰਸੀ ਘਰੇ ਰਹਿ ਗਈ ਮੇਰੇ, ਮੈਂ ਸੱਚਾਈ ਆ। ਇਹਨਾਂ ਨੇ ਕਿਹਾ ਬੇਟਾ ਲਾਇਸੈਂਸ ਦੇ ਦਿਓ, ਮੈਂ ਕਿਹਾ ਜੀ ਲੈ ਲਓ। ਫਿਰ ਮੈਨੂੰ ਕਹਿੰਦੇ ਨੇ ਜੀ ਤੁਹਾਡਾ ਚਲਾਨ ਕਰਨਾ। ਮੈਂ ਕਿਹਾ ਬਾਈ ਜੀ ਕਾਹਦਾ? ਕਹਿੰਦਾ ਪਟਾਕਾ ਵੱਜਦਾ। ਮੈਂ ਕਿਹਾ ਜਨਾਬ ਤੁਸੀਂ ਪਟਾਕਾ ਮਾਰ ਦਿਓ, ਪਟਾਕਾ ਵੱਜ ਗਿਆ ਮੈਂ ਇੱਥੇ ਅੱਗ ਲਾ ਕੇ ਫੂਕ ਜੂੰ। ਫਿਰ ਮੈਨੂੰ ਕਹਿੰਦਾ ਤੂੰ ਮੇਰੇ ਨਾਲ ਪੰਗੇ ਨਾ ਲੈ, ਤੂੰ ਮੇਰੇ ਨਾਲ ਉਹ ਨਾ ਕਰ, ਮੈਂ ਤੈਨੂੰ ਆਹ ਕਰ ਦੂੰ, ਮੈਂ ਤੈਨੂੰ ਬੰਦ ਕਰ ਦੂੰ। ਬਾਈ ਜੀ ਕੀ ਗਲਤੀ ਆ? ਮੈਂ ਵੀਰੇ ਦੋ ਹਜ਼ਾਰ ਚਾਰ ਦੇ ਵਿੱਚ, ਦੋ ਹਜ਼ਾਰ ਚਾਰ ਚ senior Punjab power lifting gold medalist ਆ ਔਰ ਨੈਸ਼ਨਲ ਗੋਲਡ ਆ ਵੀਰੇ ਮੇਰਾ। ਲਗਾਤਾਰ ਜ਼ਿਲ੍ਹੇ ਵਿੱਚ ਮੈਂ ਤਿੰਨ ਸਾਲ ਗੋਲਡ ਮੈਡਲ ਜਿੱਤਿਆ ਹੋਇਆ ਜੀ। ਮੈਨੂੰ ਪੰਜਾਬ ਪੁਲਿਸ ਦੀ ਵਰਦੀ ਮਿਲੀ ਸੀ ਦੋ ਹਜ਼ਾਰ ਚਾਰ ਦੇ ਵਿੱਚ। ਮੈਂ ਕਿਉਂ ਛੱਡੀ ਆ? ਕਿਉਂ ਛੱਡੀ ਆ ਵੀਰੇ? ਭੈੜੇ ਅਫਸਰਾਂ ਕਰਕੇ, ਕੁਝ ਗੰਦੇ ਅਫਸਰਾਂ ਕਰਕੇ ਮੈਂ ਵਰਦੀ ਛੱਡੀ ਆ ਵੀਰੇ। ਆ ਜਨਾਬ ਖੜੇ ਨੇ, ਪੁੱਛ ਲਓ। ਪ- ਜਨਾਬ ਕਹਿੰਦੇ ਪਬਲਿਕ ਨੂੰ ਪੁੱਛੋ, ਪਬਲਿਕ ਹੀ ਦੱਸੂਗੀ। ਦੱਸੋ ਮੈਂ ਕੀ ਪਟਾਕਾ ਨਹੀਂ ਮਾਰਿਆ, ਮੈਂ ਕੋਈ ਰੇਸ ਨਹੀਂ ਦਿੱਤੀ।
ਤੇਰਾ ਮਾਈਕ ਨਹੀਂ ਚੱਲਦਾ ਪਿਆ।
ਦੱਸੋ ਵੀਰੇ ਕੀ ਗਲਤੀ ਆ?
ਸਰਦਾਰ ਬੰਦਾ ਵਾਂ। ਆ ਮੇਰਾ ਕਾਰਡ ਆ, ਕੈਮਰਾ ਮਾਰ ਦੋ। ਕਿਸਾਨ ਮਜ਼ਦੂਰ ਏਕਤਾ ਦਾ ਮੈਂ ਸੀਨੀਅਰ ਆਗੂ ਆ ਵੀਰੇ ਔਰ ਇੰਡੀਅਨ ਟ੍ਰੇਡ ਯੂਨੀਅਨ ਦਾ ਪ੍ਰੈਜ਼ੀਡੈਂਟ ਆ ਵੀਰੇ ਮੈਂ, ਗੈਰੀ ਸਿੱਧੂ, ਗੈਰੀ ਬੋਪਾਰਾਏ। ਮੇਰੀ ਵੀਡੀਓ ਬਣਾ ਲਓ। ਪਬਲਿਕ ਕੀ ਬੋਲੂਗੀ ਦੱਸੋ? ਵੀਰ ਖੜੇ ਸੀਗੇ, ਮੈਂ ਕੀ ਨਜਾਇਜ਼ ਕੀਤਾ ਬੋਲੋ ਵੀਰੇ।
ਬਾਈ ਜੀ, ਤੁਸੀਂ ਖੜੇ ਦੱਸਿਓ ਬਾਈ ਜੀ। ਇੱਕ ਸਲਾਂਸਰ
ਵੀਰੇ, ਗਲਤ ਗੱਲ ਨਹੀਂ ਕਰਨੀ, ਸਰਦਾਰ ਬੰਦੇ ਆ, ਗਲਤ ਗੱਲ ਨਾ ਕਰਿਓ।
ਸਾਰੇ ਹੀ ਦੱਸਣਗੇ, ਮੈਂ
ਨਹੀਂ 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 ਇਹਨਾਂ ਨੇ ਧੋਖੇ ਨਾਲ ਮੇਰਾ ਲਾਇਸੈਂਸ ਫੜਿਆ। ਫੇਰ ਮੈਨੂੰ ਕਹਿੰਦੇ ਵੀਰੇ ਮੈਂ ਚਲਾਨ ਕਰਨਾ, ਬੌਂਡ ਕਰਨਾ। ਕੀ ਬੌਂਡ ਕਰਨਾ ਵੀਰੇ? ਪਟਾਕਾ ਮਾਰੋ ਵੀਰੇ।
ਇਹਦਾ ਸਲਾਂਸਰ ਚੇਂਜ ਕੀਤਾ ਉਹਨਾਂ ਦਿਖਾ।
ਪਟ-
ਹਾਂਜੀ ਸਰ, ਮਾਮਲਾ ਕੀ ਹੋਇਆ?
ਇਹ ਨਾ ਸ਼੍ਰੀਮਾਨ ਜੀ ਬੁਲਟ ਦਾ ਰੇਸ ਦੇ ਕੇ ਤੇਜ਼ ਰੇਸ ਦੇ ਨਾਲ ਆ ਰਿਹਾ ਸੀ, ਜਿਹਦੀ ਕਿ ਆਵਾਜ਼ ਬਹੁਤ ਜ਼ਿਆਦਾ, ਸਲਾਂਸਰ ਚੇਂਜ ਕੀਤਾ ਹੋਇਆ। ਇਸ ਬੰਦੇ ਨੂੰ ਆਪਾਂ ਰੋਕਿਆ ਤੇ ਰੋਕਣ ਦੇ ਬਾਵਜੂਦ ਇਹ ਸ਼੍ਰੀਮਾਨ ਜੀ ਤੋਂ ਮੈਂ ਪਿਆਰ ਨਾਲ ਕਿਹਾ, ਮੈਂ ਕਿਹਾ ਵੀਰ ਜੀ, ਤੁਹਾਡਾ ਸਲਾਂਸਰ ਚੇਂਜ ਕੀਤਾ ਹੋਇਆ ਵੀ ਆਪਾਂ ਚਲਾਨ ਕਰਨਾ, ਲਾਇਸੈਂਸ ਦਿਓ। ਤੇ ਆਪਾਂ ਲਾਇਸੈਂਸ ਮੰਗਿਆ, ਲਾਇਸੈਂਸ ਲੈ ਲਿਆ ਤੇ ਉਸ ਤੋਂ ਬਾਅਦ ਮੈਂ ਚਲਾਨ ਕਰਨ ਲੱਗਾ ਜੀ, ਸ਼੍ਰੀਮਾਨ ਜੀ ਨੇ ਮੇਰੀ ਬੇਇੱਜ਼ਤੀ ਕਰੀ, ਬਹੁਤ ਜ਼ਿਆਦਾ ਬੋਲਦਾ ਰਿਹਾ ਵੀ ਮੈਂ ਐਂ ਕਰੂੰਗਾ ਜੀ, ਮੇਰਾ ਤੁਸੀਂ ਚਲਾਨ ਕਿਵੇਂ ਕਰ ਸਕਦੇ ਹੋ, ਤੁਸੀਂ ਬੰਦ ਕਿਵੇਂ ਕਰ ਸਕਦੇ ਹੋ, ਮੈਂ ਪੁਲਿਸ ਦਾ ਐਂ ਕਰਦਾ ਜੀ, ਮੈਂ ਪੁਲਿਸ ਨਾਲ ਵੀ ਪੁਲਿਸ ਇਦਾਂ ਦੀ ਆ। ਦੇਖੋ ਕਿੰਨਾ ਭੈੜਾ ਬੋਲ ਰਿਹਾ ਸੀਗਾ। ਹੁਣ ਵੀ ਤੁਹਾਡੇ ਲਾਈਫ ਦੇ ਵਿੱਚ ਕਿੰਨਾ ਪੁਲਿਸ ਬਾਰੇ ਕਿੰਨਾ ਗਲਤ ਬੋਲਿਆ।
ਵੀਰੇ, ਕੁਛ ਕੁਛ ਮਾੜੇ ਅਫਸਰਾਂ ਕਰਕੇ ਸਾਰੀ ਪਰ ਪੰਜਾਬ ਪੁਲਿਸ ਬਦਨਾਮ ਨਹੀਂ, ਕੁਛ ਅਫਸਰ ਬਦਨਾਮ ਆ
ਠੀਕ ਆ ਸਰ, ਦੇਖੋ ਆ ਦੇਖੋ ਕਿੰਨੀ ਹੁਣ ਵੀ ਕਿੰਨੀ ਮਿਸਬਿਹੇਵ ਕਰ ਰਿਹਾ। ਠੀਕ ਆ ਜੀ, ਇਹਦਾ ਜਿਹੜਾ ਸਲਾਂਸਰ ਆ,
ਫਿਰ ਫਿਰ ਕੀ ਹੋਇਆ?
ਵੀਰੇ, ਕੁਛ ਅਫਸਰ ਬਦਨਾਮ ਆ।
ਸਲਾਂਸਰ ਚੇਂਜ ਕਰਨ ਕਰਕੇ ਆਪਾਂ ਚਲਾਨ ਕੀਤਾ, ਲਾਇਸੈਂਸ ਆਪਣੇ ਕੋਲ ਆ ਜੀ।
ਪਬਲਿਕ ਨੂੰ ਦੱਸ ਭਾਈ ਜੀ, ਪਬਲਿਕ ਨੂੰ ਪੁੱਛੋ ਵੀਰੇ ਮੈਂ ਕੀ ਗਲਤੀ ਕੀਤੀ ਆ।
ਠੀਕ ਆ ਜੀ, ਬਸ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਜਨਾਬ।